ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ, ਸਾਬਕਾ ਸੂਬਾ ਪ੍ਰਧਾਨ ਇਨਸਾਫ ਦੀ ਅਵਾਜ਼। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਬਾਈ ਜੱਗਾ ਸਿੰਘ ਜੀ ਸਿੱਧੂ, ਸੂਬਾ ਪ੍ਰਧਾਨ ਇਨਸਾਫ ਦੀ ਅਵਾਜ਼, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਸੁਖਦੇਵ ਸਿੰਘ ਜੀ ਕੁੱਬੇ ਤੇ ਹੋਰ ਬਹੁਤ ਸਾਰੀ ਸੰਗਤ, ਜੋ ਕੁੱਬੇ ਪਿੰਡ ਦੀ ਸੰਗਤ, ਅਸੀਂ ਅੱਜ ਰਾਜਗੜ੍ਹ ਕੁੱਬੇ ਪਿੰਡ ਦੇ ਵਿੱਚ ਖੜ੍ਹੇ ਆਂ। ਅਸੀਂ 3 ਫਰਵਰੀ ਦਾ ਜੋ ਪ੍ਰੋਗਰਾਮ ਹੈ ਆਪਣਾ ਦਿੱਲੀ ਦਾ ਪਰਲ ਪੀੜਤਾਂ ਦਾ, ਉਹਦੇ ਸੰਬੰਧ ਵਿੱਚ ਪਿੰਡ ਪਿੰਡ ਨੁੱਕੜ ਮੀਟਿੰਗਾਂ ਲਗਾਤਾਰ ਕਰ ਰਹੇ ਹਾਂ। ਉਸੇ ਤਹਿਤ ਹੀ ਅੱਜ ਅਸੀਂ ਰਾਜਗੜ੍ਹ ਕੁੱਬੇ ਦੇ ਵਿੱਚ ਹੁਣੇ ਹੁਣੇ ਇੱਕ ਮੀਟਿੰਗ ਕੀਤੀ ਹੈ। ਮੇਰੀਆਂ ਮਾਤਾਵਾਂ ਭੈਣਾਂ ਖੜ੍ਹੀਆਂ ਹੈਗੀਆਂ, ਮੇਰੇ ਵੀਰ ਖੜ੍ਹੇ ਹੈਗੇ, ਸਾਰਿਆਂ ਨੇ ਸਾਨੂੰ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਹੈ। ਤੁਹਾਨੂੰ ਵੀ ਸਾਰੇ ਪੰਜਾਬੀ ਵੀਰਾਂ ਨੂੰ, ਜਿਨ੍ਹਾਂ ਕੋਲੇ ਵੀਡੀਓ ਜਾਂਦੀ ਹੈ, ਬੇਨਤੀ ਕਰਦਾ ਹਾਂ ਕਿ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਤੇ ਨਾਲ ਹੀ ਇਹ ਵੀ ਹੈਗਾ ਤੁਸੀਂ ਵੀ ਸਾਡਾ ਸਾਥ ਦਿਓ, ਕਿਉਂਕਿ ਬਹੁਤ ਸਾਰੇ ਪਰਲ ਪੀੜਤ ਭਰਾਵਾਂ ਕੋਲੇ ਵੀਡੀਓ ਜਾਣੀ ਹੈਗੀ ਅੱਗੇ ਦੀ ਅੱਗੇ ਸ਼ੇਅਰ ਹੋ ਕੇ। ਸੋ ਮੇਰੀ ਬੇਨਤੀ ਹੈਗੀ ਹੈ ਕਿ ਆਪਾਂ ਜੋ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬਿਆਨ ਦਿੱਤਾ ਹੋਇਆ ਹੈਗਾ ਸੰਸਦ ਦੇ ਵਿੱਚ 5 ਅਗਸਤ 2024 ਨੂੰ ਕਿ ਲੋਕ ਪੈਸੇ ਲੈਣ ਨਹੀਂ ਆ ਰਹੇ, ਕਾਗਜ਼ ਲੈ ਕੇ ਆਓ, ਅਸੀਂ ਪੈਸੇ ਦੇਣ ਨੂੰ ਤਿਆਰ ਹਾਂ। ਆਪਾਂ ਉਸੇ ਦੇ ਤਹਿਤ, ਉਸੇ ਬਿਆਨ ਨੂੰ ਮੁੱਖ ਰੱਖਦੇ ਹੋਏ ਵਿੱਤ ਮੰਤਰਾਲੇ ਦੇ ਦਿੱਲੀ ਦਫ਼ਤਰ 3 ਫਰਵਰੀ ਨੂੰ 9 ਵਜੇ ਨੂੰ ਪਹੁੰਚਣਾ ਹੈਗਾ, ਆਪਣੇ ਆਪਣੇ ਕਾਗਜ਼ਾਂ ਦੀਆਂ ਫੋਟੋ ਸਟੇਟਾਂ ਲੈ ਕੇ, ਤਾਂ ਜੋ ਅਸੀਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਹਿ ਸਕੀਏ ਕਿ ਤੁਸੀਂ ਕਹਿੰਦੇ ਸੀਗੇ ਸੰਸਦ ਨੂੰ ਗੁੰਮਰਾਹ ਕਰਦੇ ਹੋ, ਜਾਂ ਸੱਚ ਹੈ? ਜੇ ਸੱਚ ਹੈ ਤਾਂ ਅਸੀਂ ਪੈਸੇ ਲੈਣ ਆਏ ਹਾਂ, ਅਸੀਂ ਸਾਡੇ ਕਾਗਜ਼ ਤੇ ਸਾਨੂੰ ਸਾਡੇ ਜਿਹੜੇ ਪੈਸੇ ਆ ਉਹ ਦਿਓ। ਆਪਣਾ ਇਹ ਪ੍ਰੋਗਰਾਮ ਹੈਗਾ ਗਾ। ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਸਾਡੇ ਬਠਿੰਡਾ ਜ਼ਿਲ੍ਹੇ ਦੇ ਵੀਰ ਹੈਗੇ, ਉਹਨਾਂ ਨੂੰ ਬੇਨਤੀ ਹੈ 3:30 ਵਜੇ ਨੂੰ ਰੇਲਵੇ ਸਟੇਸ਼ਨ ਬਠਿੰਡਾ ਪਹੁੰਚ ਜਾਣਾ, ਤੇ ਜਿਹੜੇ ਨੂੰ ਮਾਨਸਾ ਸੂਟ ਕਰਦਾ ਹੈਗਾ, ਮਾਨਸਾ ਨੇੜੇ ਹੈਗਾ ਰੇਲਵੇ ਸਟੇਸ਼ਨ, ਉਹ 4:15 ਤੋਂ ਪਹਿਲਾਂ ਪਹਿਲਾਂ ਹਰ ਹਾਲ ਮਾਨਸਾ ਵਾਲੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਣ। ਸਾਰੇ ਵੀਰ ਭਰਾ ਜਿੰਨੇ ਵੀ ਪਰਲ ਪੀੜਤ ਹੈਗੇ, ਉਹਨਾਂ ਨੂੰ ਬੇਨਤੀ ਹੈ, ਇਨਸਾਫ ਦੀ ਅਵਾਜ਼ ਜਥੇਬੰਦੀ ਲੰਬੇ ਸਮੇਂ ਤੋਂ, 10 ਸਾਲ ਤੋਂ ਤੁਹਾਡਾ ਸੰਘਰਸ਼ ਲੜ ਰਹੀ ਹੈ, ਇਹਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।